ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਤੋਂ ਇੱਕ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੇ ਪੰਜਾਬੀ ਮੂਲ ਦੇ ਲੋਕਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਦਰਅਸਲ ਇਹ ਖਬਰ ਹੈਗੀ ਹੈ ਜਿਹੜੇ ਬਹੁਤ ਵੱਡੀ ਪੱਧਰ ਤੇ ਪੁਲਿਸ ਦੇ ਵੱਲੋਂ ਪੰਜਾਬੀ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਲੋਕ ਟਰੱਕਾਂ ਦੇ Load ਚੋਰੀ ਕਰਦੇ ਸੀਗੇ ਔਰ ਲੰਬੇ ਸਮੇਂ ਤੋਂ ਇਹਨਾਂ ਵਾਰਦਾਤਾਂ ਦੇ ਵਿੱਚ ਇਹਨਾਂ ਪੰਜਾਬੀਆਂ ਦੀ ਸ਼ਮੂਲੀਅਤ ਸੀਗੀ। ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾ ਜੀ ਮੌਜੂਦ ਨੇ, ਖਬਰ ਤੇ ਸਾਂਝ ਪਾਉਣਗੇ।
ਆ ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਹੈ ਕੈਲੀਫੋਰਨੀਆ ਤੋਂ ਆ ਰਹੀ ਹੈ, ਜਿੱਥੇ ਪੁਲਿਸ ਵੱਲੋਂ ਤਕਰੀਬਨ ਬਾਰਾਂ ਦੇ ਕਰੀਬ ਇੱਕ ਦਰਜਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਆ ਤੇ ਇਹ ਇੱਕ ਬਹੁਤ ਵੱਡਾ ਚੋਰੀ ਦਾ ਜਿਹੜਾ ਗਰੋਹ ਬਣਿਆ ਹੋਇਆ ਸੀਗਾ, ਜਿਨ੍ਹਾਂ ਵੱਲੋਂ ਵੱਡੇ ਪੱਧਰ ਤੇ ਪਿਛਲੇ ਚਾਰ ਪੰਜ ਸਾਲਾਂ ਤੋਂ ਚੋਰੀ ਦੇ ਇੱਕ Load ਜਿਹੜੇ ਆ ਉਹ ਕਹਿ ਲਓ ਕਿ ਖੁਰਦ-ਬੁਰਦ ਕੀਤੇ ਜਾਂਦੇ ਸੀਗੇ, ਜਿਹਦੇ ਵਿੱਚ ਇਲੈਕਟ੍ਰੋਨਿਕ ਦਾ ਸਮਾਨ ਹੁੰਦਾ ਸੀਗਾ ਤੇ ਉਸ ਚੋਰੀ ਦੇ ਕੀਤੇ ਹੋਏ ਜਿਹੜੇ ਸਮਾਨ ਨੂੰ ਫਿਰ ਕਾਲੇ ਬਾਜ਼ਾਰ ਵਿੱਚ ਯਾਨੀ ਕਿ ਕਾਲਾ ਬਾਜ਼ਾਰੀ ਕੀਤੀ ਜਾਂਦੀ ਸੀ ਤੇ ਉਹਨਾਂ ਨੂੰ ਅੱਗੇ ਵੇਚ ਕੇ ਤੇ ਪੈਸਾ ਕਮਾਇਆ ਜਾਂਦਾ ਸੀ। ਜੇ ਪੂਰੀ ਗੱਲ ਇਹ ਸਾਂਝੀ ਕਰੀਏ ਕਿ ਅਸਲ ਵਿੱਚ ਇਹ ਮਾਮਲਾ ਹੈ ਕੀ ਹੈ, ਪੁਲਿਸ ਵੱਲੋਂ ਅੱਜ ਇੱਕ ਇੰਕਸ਼ਾਫ ਕੀਤਾ ਗਿਆ ਆ ਕਿ ਸੈਨ ਬਰਨਾਰਡੀਨੋ ਕਾਉਂਟੀ ਜਿਹੜੀ ਹੈ ਐਲ ਏ ਦੇ ਵਿੱਚ ਪੈਂਦੀ ਹੈ ਤੇ ਉੱਥੋਂ ਦੇ ਪੁਲਿਸ ਵਿਭਾਗ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਪੂਰੇ ਰਾਜ ਦੇ ਵਿੱਚ ਕੈਲੀਫੋਰਨੀਆ ਦੇ ਵਿੱਚ ਫੈਲੇ ਚਾਰ ਸਾਲਾਂ ਤੋਂ ਵੱਧ ਸਮੇਂ ਤੱਕ ਚੱਲੇ ਇੱਕ ਕਾਰਗੋ ਚੋਰੀ ਦੇ ਗਰੋਹ ਦੇ ਸਬੰਧ ਵਿੱਚ ਇੱਕ ਦਰਜਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸੈਨ ਬਰਨਾਰਡੀਨੋ ਕਾਉਂਟੀ ਸ਼ਹਿਰ ਵਿਭਾਗ ਨੇ ਜਾਣਕਾਰੀ ਜਾਰੀ ਕੀਤੀ ਹੈ ਕਿ ਜਿਸ ਵਿੱਚ ਕਿਹਾ ਗਿਆ ਕਿ ਮਾਰਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਜੂਨ ਦੋ ਹਜ਼ਾਰ ਪੱਚੀ ਦੇ ਵਿਚਕਾਰ ਇੱਕ ਪੰਜਾਬੀਆਂ ਦੇ ਸੰਗਠਨ ਨੇ ਮੈਂਬਰਾਂ ਨੇ ਜਿਹੜੀ ਇੱਕ ਪ੍ਰਮਾਣਿਕ ਸ਼ਿਪਿੰਗ ਜਿਹੜੀ ਕੰਪਨੀ ਹੈ ਉਹ ਖੋਲੀ ਤੇ ਉਸ ਕੰਪਨੀ ਦੇ ਜ਼ਰੀਏ ਉਹ ਬਿਡ ਕਰਦੇ ਸੀਗੇ, ਬੋਲੀ ਲਾਉਂਦੇ ਸੀਗੇ Load ਚੱਕਣ ਵਾਸਤੇ ਤੇ ਅਸਲ ਵਿੱਚ ਇਹ ਟਰੱਕਿੰਗ ਕੰਪਨੀਆਂ ਨੂੰ ਹਾਸਲ ਕੀਤਾ ਧੋਖਾ ਧੜੀ ਦੇ ਨਾਲ ਵਰਤਣ ਵਾਸਤੇ, ਕਿਉਂਕਿ ਟਰੱਕਿੰਗ ਕੰਪਨੀਆਂ ਜਿਹੜੀਆਂ ਆ ਉਹ ਆਮ ਹੀ ਲੋਕਾਂ ਵੱਲੋਂ ਖੋਲੀਆਂ ਜਾਂਦੀਆਂ, ਪਰ ਇਹਨਾਂ ਨੇ ਇੱਕ ਕਾਫੀ ਵੱਡਾ ਗਰੋਹ ਰਲ ਕੇ ਇਹਨਾਂ ਨੇ ਇਸ ਤਰੀਕੇ ਦੇ ਨਾਲ ਇਹ ਕੰਪਨੀਆਂ ਖੋਲੀਆਂ ਕਿ ਜਿਨ੍ਹਾਂ ਦੇ ਤੇ ਜ਼ਰੀਏ ਜਿਹੜਾ ਹੈਗਾ ਆ ਵੱਡੇ ਵੱਡੇ ਕੰਪਨੀਆਂ ਦੇ Load ਜਿਹੜੇ ਆ ਉਹ ਬਿਡ ਕਰਕੇ ਯਾਨੀ ਕਿ ਉਹਨਾਂ ਦੀ ਬੋਲੀ ਲਾ ਕੇ ਤੇ ਉਹਨਾਂ ਲੋਡਾਂ ਨੂੰ ਚੱਕਿਆ ਜਾਂਦਾ ਸੀ। ਇਹ ਜਿਹੜਾ ਸੰਗਠਨ ਹੈ ਇਹਨਾਂ ਦੀ ਪ੍ਰਕਿਰਤੀ ਜਿਹੜੀ ਆ ਆਲੇ ਦੁਆਲੇ ਕਈ ਹੋਰ ਵੇਰਵੇ ਦਾ ਜਿਹੜਾ ਉਹ ਖੁਲਾਸਾ ਕਰਦੀ ਹੈ ਤੇ ਇਹ ਬੋਲੀ ਜਿੱਤਣ ਤੋਂ ਬਾਅਦ ਕੰਪਨੀ ਮਾਲ ਭਾੜੇ ਤੇ ਕਬਜ਼ਾ ਕਰ ਲੈਂਦੀ ਸੀ। ਹਾਲਾਂਕਿ ਉਹਨਾਂ ਨੂੰ ਸਹੀ ਮੰਜ਼ਿਲ ਤੇ ਪਹੁੰਚਾਉਣ ਦੀ ਬਜਾਏ ਉਹਨਾਂ ਨੂੰ ਇਹ ਕਹਿ ਕੇ ਮੋੜ ਦਿੱਤਾ ਜਾਂਦਾ ਸੀਗਾ ਕਿ ਇਹ ਲੋਡ ਜਿਹੜਾ ਕੈਂਸਲ ਹੋ ਗਿਆ ਜਾਂ ਕਹਿ ਲਓ ਕਿ ਜਿਹੜਾ ਉਹ ਰਿਜੈਕਟ ਹੋ ਗਿਆ। ਫਿਰ ਜਿਹੜਾ ਇਹ ਚੋਰੀ ਦਾ ਮਾਲ ਜਿਹੜਾ ਸੀਗਾ ਉਹ ਆਪਣੇ ਜਿਹੜਾ ਕਬਜ਼ੇ ਵਿੱਚ ਕਰ ਲਿਆ ਜਾਂਦਾ ਸੀਗਾ ਤੇ ਇਹਨਾਂ ਸੰਗਠਨਾਂ ਦੇ ਦੁਆਰਾ ਨਿਸ਼ਾਨਾ ਬਣਾਏ ਗਏ ਮਾਲ ਭਾੜੇ ਵਿੱਚ ਮੁੱਖ ਤੌਰ ਤੇ ਇਲੈਕਟ੍ਰੋਨਿਕਸ ਉਪਕਰਨ ਜਿਹੜੇ ਆ ਉਹ ਜਿਹੜੇ ਆ ਵੱਡੀ ਪੱਧਰ ਤੇ ਸ਼ਾਮਲ ਨੇ ਤੇ ਉਹ ਵੱਡੇ ਉੱਚੇ ਮੁੱਲ ਦੇ ਖਪਤਕਾਰ ਜਿਹੜੇ ਸਮਾਨ ਹੁੰਦੇ ਆ,
ਮਤਲਬ ਮਹਿੰਗੇ ਜਿਹੜੇ ਲੋਡ ਹੀ ਉਹਨਾਂ ਤੇ ਹੀ ਅੱਖ ਰੱਖਦੇ ਸੀ ਇਹ,
ਜਿਹਦੇ ਵਿੱਚ ਇਦਾਂ ਕਹਿ ਲਓ ਕਿ ਇਲੈਕਟ੍ਰੋਨਿਕਸ ਦਾ ਜਿਹੜਾ ਸਮਾਨ, ਜਿਹਦੇ ਵਿੱਚ ਟੀਵੀ ਹੁੰਦੇ ਆ, ਫਰਿੱਜਾਂ ਹੁੰਦੀਆਂ, ਐਪਲ ਦੇ ਫੋਨ ਹੁੰਦੇ ਆ ਜਾਂ ਹੋਰ ਇਹੋ ਜਿਹਾ ਇਲੈਕਟ੍ਰੋਨਿਕ ਦਾ ਸਮਾਨ, ਕੈਮਰੇ ਹੁੰਦੇ ਆ। ਸੋ ਵੱਡੀਆਂ ਤੇ ਮਹਿੰਗੀਆਂ ਚੀਜ਼ਾਂ ਜਿਹੜੀਆਂ ਆ ਉਹ ਇਸ ਸਮਾਨ ਦੇ ਵਿੱਚ ਸ਼ਾਮਲ ਹੁੰਦੀਆਂ ਸੀ। ਸੋ ਜਦੋਂ ਇਹ ਲੋਡ ਜਿਹੜੇ ਰਿਜੈਕਟ ਹੋ ਜਾਂਦੇ ਸੀਗੇ, ਯਾਨੀ ਕਿ ਕੈਂਸਲ ਹੋ ਜਾਂਦੇ ਸੀਗੇ, ਜਾਂ ਇਦਾਂ ਕਹਿ ਲਓ ਕਿ ਖੁਰਦ-ਬੁਰਦ ਕਰ ਦਿੱਤੇ ਜਾਂਦੇ ਸੀਗੇ, ਇਹ ਕਹਿ ਦਿੱਤਾ ਜਾਂਦਾ ਸੀਗਾ ਕਿ ਇਹ ਲੋਡ ਜਿਹੜੇ ਆ ਚੋਰੀ ਹੋ ਗਿਆ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਜਦੋਂ ਆਮ ਕੋਈ ਕੰਪਨੀ ਹੈ, ਉਹਦਾ ਕਿਸੇ ਮੰਨ ਲਓ ਕੈਲੀਫੋਰਨੀਆ ਤੋਂ ਲੋਡ ਚੱਕਿਆ ਤੇ ਉਹਨੇ ਰੀਨੋ ਆਪਣਾ ਸੌਰੀ ਉਹਨੇ ਨਿਊਯਾਰਕ ਲੈ ਕੇ ਜਾਣਾ, ਤੇ ਰਸਤੇ ਵਿੱਚ ਜੇ ਉਹ ਕੰਪਨੀ ਕਹਿ ਦੇ ਕਿ ਮੇਰਾ ਲੋਡ ਤੇ ਜਿਹੜਾ ਚੋਰੀ ਹੋ ਗਿਆ, ਫਿਰ ਉਹ ਕੀ ਹੁੰਦਾ ਆ ਕਿ ਇੰਸ਼ੋਰੈਂਸ ਤੇ ਕਲੇਮ ਕਰ ਦਿੱਤਾ ਜਾਂਦਾ ਆ। ਅਸਲ ਵਿੱਚ ਉਹ ਲੋਡ ਕਿੱਥੇ ਹੈ, ਕਿਵੇਂ ਕੀ ਕੀਤਾ ਗਿਆ, ਉਹ ਤਾਂ ਜਿਹੜਾ ਬੰਦਾ ਲੈ ਕੇ ਜਾ ਰਿਹਾ ਉਹ ਦੱਸ ਸਕਦਾ। ਸੋ ਕੰਪਨੀਆਂ ਕੋਲੋਂ ਇਹ ਸਾਰੀ ਜਦੋਂ ਜਾਣਕਾਰੀ ਸਾਹਮਣੇ ਆਈ ਹੈ ਕਿ ਚੋਰੀ ਕੀਤੇ ਮਾਲ ਨੂੰ ਬਾਅਦ ਵਿੱਚ ਵਿਚੋਲਿਆਂ ਜਾਂ ਕਾਲੇ ਬਾਜ਼ਾਰ ਦੇ ਚੈਨਲਾਂ ਰਾਹੀਂ ਵੰਡਿਆ ਗਿਆ, ਜਿਸ ਦਾ ਅਨੁਮਾਨ ਜਿਹੜਾ ਲੱਖਾਂ ਡਾਲਰਾਂ ਦੇ ਵਿੱਚ ਹੋਇਆ। ਅਧਿਕਾਰੀਆਂ ਨੇ ਅੱਗੇ ਇਹ ਵੀ ਕਿਹਾ ਕਿ ਕੈਲੀਫੋਰਨੀਆ ਵਿੱਚ ਕਈ ਚੋਰੀਆਂ ਕੀਤੀਆਂ ਗਈਆਂ ਸਨ, ਪਰ ਐਸ ਬੀ ਐਸ ਡੀ ਨੇ ਕਿਹਾ ਕਿ ਇਹ ਨਹੀਂ ਦੱਸਿਆ ਕਿ ਇਹ ਕਿੱਥੇ ਕਿੱਥੇ ਹੋਈਆਂ ਇਹ ਚੋਰੀਆਂ, ਪਰ ਵਿਭਾਗ ਨੇ ਜੋ ਖੁਲਾਸਾ ਕੀਤਾ ਉਹ ਇਹ ਸੀ ਕਿ ਸੈਨ ਬਰਨਾਰਡੀਨੋ ਕਾਉਂਟੀ ਵਿੱਚ ਕਈ ਚੋਰੀਆਂ ਕੀਤੀਆਂ ਗਈਆਂ। ਇਸ ਤਰ੍ਹਾਂ ਐਸ ਬੀ ਐਸ ਡੀ ਨੇ ਇੱਕ ਸੰਘੀ ਦੋਸ਼ ਵਿੱਚ ਸਹਾਇਤਾ ਲਈ ਕਾਨੂੰਨ ਲਾਗੂ ਕਰਨ ਵਾਲੇ ਅਧਿਕਾਰੀਆਂ ਦੇ ਇੱਕ ਸਮੂਹ ਨਾਲ ਭਾਈਵਾਲੀ ਕੀਤੀ। ਸੋ ਇਦਾਂ ਕਹਿ ਲਓ ਕਿ ਇਹ ਸਾਰਾ ਕੁਝ ਜਿਹੜਾ ਆ ਗਰੋਹ ਫੜਨ ਵਾਸਤੇ ਉਹਨਾਂ ਨੇ ਇੱਕ ਕਹਿ ਲਓ ਕਿ ਇੱਕ ਆਪਣਾ ਹੀ ਗਰੋਹ ਪੈਦਾ ਕੀਤਾ,
ਵਿਉਂਤ ਉਹਨਾਂ ਬਣਾ ਲਈ ਆਪਣੇ ਆਪ 'ਚ।
ਇੱਕ ਵਿਉਂਤ ਬਣਾਈ, ਇੱਕ ਤਰੀਕਾ ਵਰਤਿਆ ਗਿਆ ਕਿ ਇਹਨਾਂ ਦੇ ਨਾਲ ਕਿਸ ਤਰ੍ਹਾਂ ਡੀਲ ਕੀਤੀ ਜਾਵੇ। ਹੁਣ ਜਿੱਦਾਂ ਮੰਨ ਲਓ ਕਿ ਤੁਹਾਡੀ ਟਰੱਕਿੰਗ ਕੰਪਨੀ ਹੁੰਦੀ ਹੈ ਤੇ ਉਹਦੇ ਜ਼ਰੀਏ ਤੁਸੀਂ ਉਹਨਾਂ ਨਾਲ ਗੱਲਬਾਤ ਕਰਨੀ ਹੋਵੇ, ਜੀ ਅਸੀਂ ਵੀ ਲੋਡ ਚੁਕਾਉਣੇ ਆ ਤੇ ਸਾਡੇ ਲੋਡ ਜਿਹੜੇ ਆ ਇੱਥੋਂ ਇੱਥੇ ਜਾਂਦੇ ਆ, ਤੁਸੀਂ ਦੱਸੋ ਕੀ ਮਾਲ ਭਾੜਾ ਲਵੋਗੇ। ਤੇ ਫਿਰ ਜਦੋਂ ਸਾਰੀ ਗੱਲਬਾਤ ਹੋ ਗਈ, ਫਿਰ ਇਹਨਾਂ ਨੇ ਉਹ ਜਿਹੜੇ ਸੰਘੀ ਅਧਿਕਾਰੀਆਂ ਵੱਲੋਂ ਜਿਹੜਾ ਆਪਣਾ ਇੱਕ ਵੱਖਰਾ ਚੈਨਲ ਬਣਾਇਆ ਗਿਆ ਸੀਗਾ, ਉਹਨਾਂ ਦੇ ਲੋਡ ਜਿਹੜੇ ਆ ਫਿਰ ਇਹ ਇਹਨਾਂ ਲੋਕਾਂ ਨੇ ਉਹ ਵੀ ਚੋਰੀ ਕੀਤੇ ਤੇ ਉਹਨਾਂ ਨੂੰ ਵੀ ਉਦਾਂ ਹੀ ਖੁਰਦ-ਬੁਰਦ ਕੀਤਾ ਜਿੱਦਾਂ ਪਹਿਲਾਂ ਜਿਹੜੇ ਪਹਿਲੇ ਲੋਡਾਂ ਦੇ ਨਾਲ ਉਹ ਕਰਦੇ ਸੀਗੇ। ਸੋ ਐਸ ਬੀ ਐਸ ਡੀ ਨੇ ਇੱਕ ਸੰਘੀ ਦੋਸ਼ ਵਿੱਚ ਇਹ ਜਿਹੜਾ ਇਹ ਸਹਾਇਤਾ ਵਾਸਤੇ ਇੱਕ ਸਮੂਹ ਬਣਾਇਆ ਤੇ ਫਿਰ ਉਹ ਭਾਈਵਾਲੀ ਕੀਤੀ ਤੇ ਸਹਾਇਤਾ ਏਜੰਸੀਆਂ ਵਿੱਚ ਜਿਹੜਾ ਖਾਸ ਤੌਰ ਤੇ F B I, Riverside inland ਹਿੰਸਕ ਅਪਰਾਧ ਦਮਨ task force, Riverside County sheriff ਵਿਭਾਗ, ਐਲ ਏ ਕਾਉਂਟੀ ਸ਼ੈਰਿਫ ਵਿਭਾਗ, ਫੋਂਟਾਨਾ ਪੁਲਿਸ ਵਿਭਾਗ ਅਤੇ ਕੈਲੀਫੋਰਨੀਆ ਦੇ ਹਾਈਵੇ ਪੈਟਰੋਲ ਜਿਹੜੇ ਆ ਉਹ ਵੀ ਇਹ ਕਾਰਗੋ ਚੋਰ ਰੋਕੂ ਪ੍ਰੋਗਰਾਮ ਦੇ ਵਿੱਚ ਸ਼ਾਮਲ ਸਨ।
ਜੀ ਚੁਗਾਵਾਂ ਸਾਹਿਬ, ਇਹ ਨਾਮ ਵੀ ਜਨਤਕ ਕੀਤੇ ਗਏ ਆ ਪੁਲਿਸ ਦੇ ਵੱਲੋਂ ਜਿਹੜੇ ਲੋਕ ਗ੍ਰਿਫਤਾਰ ਹੋਏ ਨੇ?
ਬਿਲਕੁਲ ਬਿਲਕੁਲ ਚੰਦ ਸਾਹਿਬ, ਜਦੋਂ ਤੁਸੀਂ ਨਾਮ ਸੁਣੋਗੇ ਤੇ ਹੈਰਾਨ ਰਹਿ ਜਾਓਗੇ। ਤਕਰੀਬਨ ਬਾਰਾਂ ਦੇ ਵਿੱਚੋਂ ਜਿਹੜੇ ਗਿਆਰਾਂ ਬੰਦੇ ਆ ਉਹ ਪੰਜਾਬੀ ਆ। ਬਿਲਕੁਲ ਇਹ ਇੱਕ ਬਹੁਤ ਹੀ ਸ਼ਰਮਨਾਕ ਕਾਰਾ ਆ ਕਿ ਕਮਿਊਨਿਟੀ ਦਾ ਨਾਮ ਵੀ ਬਦਨਾਮ ਕੀਤਾ। ਇਹਨੂੰ ਕਹਿੰਦੇ ਆ ਕਿ ਰਾਤੋਂ ਰਾਤ ਅਮੀਰ ਹੋਣਾ, ਤੇ ਅਮੀਰ ਵੀ ਇਸ ਤਰੀਕੇ ਦੇ ਨਾਲ ਹੋਣਾ ਕਿ ਕੰਮ ਕਰਨ ਦੀ ਲੋੜ ਨਾ ਪਵੇ, ਇਹੋ ਜਿਹਾ ਤਰੀਕਾ, ਇਹੋ ਜਿਹੇ ਹੱਥ ਕੰਡੇ ਅਪਣਾਏ ਜਾਣ ਕਿ ਘਰ ਬੈਠੇ ਹੀ ਮਾਲੋ ਮਾਲ ਹੋ ਜਾਓ। ਭਾਵੇਂ ਬਾਅਦ ਵਿੱਚ ਕੀ ਕੁਝ ਹੋਣਾ, ਕੀ ਵਾਪਰਨਾ, ਕਮਿਊਨਿਟੀ ਨਾਲ ਕੀ ਹੋਣਾ ਜਾਂ ਘਰ ਦੇ ਜਿਹੜੇ ਜੀਆਂ ਨਾਲ ਉਹ ਕੀ ਹੋਣਾ, ਮੈਨੂੰ ਨਹੀਂ ਲੱਗਦਾ ਇਹਨਾਂ ਲੋਕਾਂ ਨੇ ਇਹ ਸੋਚਿਆ ਹੋਊਗਾ। ਪਰ ਇਹ ਵੀ ਇੱਥੇ ਦੱਸਣਾ ਬਣਦਾ ਕਿ ਇਹ ਜਿਹੜਾ ਗਰੋਹ ਸੀਗਾ ਇਹ ਇਕੱਲਾ ਨਹੀਂ ਸੀਗਾ, ਬਾਰਾਂ ਬੰਦੇ ਤਾਂ ਫੜੇ ਗਏ ਆ। ਇੱਥੇ ਜ਼ਿਕਰਯੋਗ ਕਰਨਾ ਬਣਦਾ ਕਿ ਪਿਛਲੇ ਕਈ ਸਾਲਾਂ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ, ਇਹੋ ਜਿਹੀਆਂ ਚੋਰੀਆਂ ਹੋਈਆਂ। ਕਈ ਜਿਹੜੇ ਟਰੱਕ ਯਾਰਡ ਹੈ ਉਹਨਾਂ ਦੇ ਵਿੱਚੋਂ ਚੋਰੀ ਦੀਆਂ ਖਬਰਾਂ ਆਈਆਂ ਕਿ ਕੋਈ ਕਿਸੇ ਦਾ ਜਿਹੜਾ ਟ੍ਰੇਲਰ ਹੈ ਉਹ ਚੋਰੀ ਕਰਕੇ ਲੈ ਗਿਆ, ਜਾਂ ਕਿਸੇ ਦਾ ਟਰੱਕ ਟ੍ਰੇਲਰ ਸਮੇਤ ਹੀ ਯਾਰਡ ਦੇ ਵਿੱਚੋਂ ਚੋਰੀ ਹੋ ਗਿਆ, ਜਾਂ ਕਿਸੇ ਟਰੱਕ ਸਟਾਪ ਤੋਂ ਚੋਰੀ ਹੋ ਗਿਆ। ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਜਿਹੜੀਆਂ, ਕਈ ਖਬਰਾਂ ਜਿਹੜੀਆਂ ਉਹ ਸੁਣਨ ਵੇਖਣ ਨੂੰ ਮਿਲੀਆਂ। ਪਰ ਇਹ ਜਦੋਂ ਹੁਣ ਇਹ ਸਾਰਾ ਇੱਕ ਕਿੱਸਾ ਸਾਹਮਣੇ ਆ ਗਿਆ, ਸਾਰਾ ਇਹ ਚਿੱਠਾ ਖੁੱਲ ਗਿਆ ਕਿ ਅਸਲ ਵਿੱਚ ਇਹ ਹੁੰਦਾ ਕੀ ਸੀਗਾ। ਇੱਕ ਵਾਰ ਸਰੋਤਿਆਂ ਨੂੰ ਬਰੀਫਲੀ ਦੱਸ ਦਈਏ ਕਿ ਇਹ ਲੋਕਾਂ ਨੇ ਇੱਕ ਇਹੋ ਜਿਹਾ ਆਪਣਾ ਕੰਪਨੀ ਦਾ ਗਰੋਹ ਬਣਾਇਆ ਸੀਗਾ ਜਿਨ੍ਹਾਂ ਜ਼ਰੀਏ ਇਹ ਵੱਡੇ ਵੱਡੇ ਸਟੋਰਾਂ ਜਿੱਦਾਂ ਕਿ ਬੈਸਟ ਬਾਏ, ਐਪਲ ਤੇ ਹੋਰ ਇਲੈਕਟ੍ਰੋਨਿਕਸ ਕੰਪਨੀਆਂ ਦੇ ਲੋਡ ਜਿਹੜੇ ਆ ਉਹ ਬੋਲੀ ਲਾ ਕੇ ਚੱਕਦੇ ਸੀਗੇ। ਲੋਡ ਜਿੱਥੇ ਪਹੁੰਚਾਉਣੇ ਸੀ ਉੱਥੇ ਜਾਂਦੇ ਨਹੀਂ ਸੀ, ਉਹਨਾਂ ਨੂੰ ਜਾਂ ਤਾਂ ਰਾਹ ਵਿੱਚ ਖੁਰਦ-ਬੁਰਦ ਕਰ ਦਿੱਤਾ ਜਾਂਦਾ ਸੀਗਾ, ਇੰਸ਼ੋਰੈਂਸ ਕੋਲੋਂ ਕਲੇਮ ਲਿਆ ਲਿਆ ਜਾਂਦਾ ਸੀਗਾ, ਜਾਂ ਉਹ ਲੋਡ ਜਿਹੜਾ ਰਿਜੈਕਟ ਕਰਕੇ ਤੇ ਉਹਨੂੰ ਵੰਡ ਲਿਆ ਜਾਂਦਾ ਸੀਗਾ। ਸੋ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਸੀ। ਜਿਹੜਾ ਤੁਸੀਂ ਸਵਾਲ ਕੀਤਾ ਝੰਡ ਸਾਹਿਬ ਕਿ ਜਿਹੜੇ ਲੋਕ ਫੜੇ ਗਏ ਆ, ਪੁਲਿਸ ਨੇ ਹਾਂ ਉਹਨਾਂ ਦੇ ਨਾਮ ਵੀ ਨਸ਼ਰ ਕੀਤੇ ਆ ਤੇ ਉਹਨਾਂ ਦਾ ਇਹ ਵੀ ਦੱਸਿਆ ਵੀ ਉਹ ਹੈ ਕਿੱਥੋਂ ਕਿੱਥੋਂ ਦੇ ਸੀਗੇ। ਤੇ ਜੇ ਆਪਾਂ ਗੱਲ ਕਰੀਏ ਇਹ ਬਾਰਾਂ ਬੰਦੇ ਜਿਹੜੇ ਫੜੇ ਗਏ ਆ ਉਹਨਾਂ ਵਿੱਚੋਂ ਸਭ ਤੋਂ ਪਹਿਲਾ ਨਾਮ ਹੈਗਾ ਆ ਪਰਮਵੀਰ ਸਿੰਘ, ਉਮਰ ਹੈਗੀ ਆ ਉਨੱਤੀ ਸਾਲ। ਇਹ ਹੈਗਾ ਆ ਰੈਂਚੋ ਮੋਂਗਾ ਤੇ ਸੰਦੀਪ ਸਿੰਘ ਇਕੱਤੀ ਸਾਲ ਸੈਨ ਬਰਨਾਰਡੀਨੋ ਹੈਗਾ, ਮਨਦੀਪ ਸਿੰਘ ਬਿਆਲੀ ਸਾਲ ਬੇਕਰਸਫੀਲਡ ਤੋਂ ਹੈ, ਰਣਜੋਤ ਸਿੰਘ ਅਠੱਤੀ ਸਾਲ ਬੇਕਰਸਫੀਲਡ, ਗੁਰਨੇਕ ਸਿੰਘ ਚੌਹਾਨ ਹੈਗਾ ਚਾਲੀ ਸਾਲ ਦਾ ਫੋਂਟਾਨਾ ਤੋਂ ਹੈ, ਹਰਪ੍ਰੀਤ ਸਿੰਘ ਛੱਬੀ ਇਹ ਵੀ ਹੈਗਾ ਰੈਂਚੋ ਕੋਕਾਮੋਂਗਾ ਤੋਂ ਹੈ। ਤੇ ਇੱਕ ਇਹਨਾਂ ਦੇ ਵਿੱਚ ਜਿਹੜਾ ਮੈਕਸੀਕਨ ਮੂਲ ਦਾ ਬੰਦਾ ਹੈਗਾ ਆ ਐਲਗਰ ਹਰਨੈਂਡਜ਼, ਇਹ ਸਤਾਈ ਸਾਲ ਦਾ, ਇਹ ਵੀ ਫੋਂਟਾਨਾ ਦਾ ਆ। ਅਰਸ਼ਪ੍ਰੀਤ ਸਿੰਘ ਸਤਾਈ ਸਾਲ ਦਾ ਸੈਕਰਾਮੈਂਟੋ ਤੋਂ ਹੈ, ਵਿਕਰਮਜੀਤ ਸਿੰਘ ਤੀਹ ਸਾਲ ਫੋਂਟਾਨਾ ਤੋਂ ਹੈ ਤੇ ਹਿੰਮਤ ਸਿੰਘ ਖਾਲਸਾ ਅਠਾਈ ਸਾਲ ਇਹਦੀ ਉਮਰ ਹੈ, ਇਹ ਹੈਗਾ ਰੈਂਟਨ ਵਾਸ਼ਿੰਗਟਨ ਤੋਂ। ਤੇ ਇੱਕ ਜਿਹੜਾ ਹੋਰ ਬਾਰ੍ਹਵਾਂ ਬੰਦਾ ਹੈਗਾ ਉਹ ਹੈਗਾ ਨਰਾਇਣ ਸਿੰਘ ਸਤਾਈ ਸਾਲ ਫੋਂਟਾਨਾ ਤੋਂ। ਹੁਣ ਤੁਸੀਂ ਇਹ ਹਿਸਾਬ ਲਾ ਲਓ ਕਿ ਇਹਨਾਂ ਬਾਰਾਂ ਵਿੱਚੋਂ ਗਿਆਰਾਂ ਬੰਦੇ ਪੰਜਾਬੀ ਮੂਲ ਦੇ ਆ। ਇਹਨਾਂ ਨੇ ਹੁਣ ਕੀ ਇੱਜ਼ਤ ਕਮਾਈ ਹੈ, ਇਹਨਾਂ ਦੇ ਹੁਣ ਕੀ ਪੱਲੇ ਰਹਿ ਗਿਆ, ਇਹਨਾਂ ਦੇ ਪਰਿਵਾਰ ਕੀ ਸੋਚਦੇ ਹੋਣਗੇ ਕਿ ਬਾਈ ਜੀ ਰਾਤੋਂ ਰਾਤ ਅਮੀਰ ਹੋਣਾ ਸੌਖਾ ਬੜਾ ਲੱਗਦਾ, ਪਰ ਜਦੋਂ ਤੁਸੀਂ ਜਿਹੜੇ ਦੇਸ਼ ਵਿੱਚ ਰਹਿੰਦੇ ਆ ਨਾ, ਇਹ ਦੇਸ਼ ਜਿਹੜਾ ਆ ਇਹ PUNJAB ਵਰਗਾ ਨਹੀਂ ਹੈ, ਇਹ ਭਾਰਤ ਵਰਗਾ ਨਹੀਂ ਹੈ, ਜਿੱਥੇ ਇਹ ਕੰਮ ਰਿਸ਼ਵਤਾਂ ਦੇ ਕੇ ਤੇ ਕਈ ਕਈ ਪੀੜ੍ਹੀਆਂ ਜਿਹੜੀਆਂ ਉਹ ਕਰੀ ਜਾਂਦੀਆਂ ਆ। ਤੁਸੀਂ ਦੇਖਿਆ ਹੀ ਹੋਣਾ ਕਿ ਹੁਣ PUNJAB ਦੇ ਵਿੱਚ ਇੱਕ ਵੱਡਾ ਪੁਲਿਸ ਅਫਸਰ ਫੜਿਆ ਗਿਆ, ਪਰ ਉਹਦੇ ਹਜੇ ਚਿੱਠੇ ਉਘੜਦੇ ਪਏ ਆ ਵੀ ਕੀ ਕੁਛ ਬਣਨਾ ਆ। ਤੇ ਇਹੋ ਜਿਹੇ ਕੰਮ ਜਿਹੜੇ ਸਾਡੇ ਪੰਜਾਬੀਆਂ ਨੇ ਇੱਥੇ ਆਣ ਕੇ ਫੜੇ ਹੋਏ ਆ, ਫੇਰ ਕਹਿੰਦੇ ਆ ਕਿ ਇਮੀਗ੍ਰੇਸ਼ਨ ਦੇ ਕਾਨੂੰਨ ਸਖਤ ਹੁੰਦੇ ਆ, ਫੇਰ ਕਹਿੰਦੇ ਆ ਕਿ ਆਈਸ ਵਾਲੇ ਕਾਰਵਾਈਆਂ ਕਰਦੇ ਆ। ਹੁਣ ਬਾਈ ਜੀ ਆ ਜਿਹੜੇ ਫੜੇ ਗਏ ਆ ਜਾਂ ਇਹ ਤੋਂ ਪਹਿਲਾਂ ਫੜੇ ਗਏ ਹੋਣਗੇ, ਪਹਿਲਾਂ ਤੇ ਇਹਨਾਂ ਦੇ ਉੱਤੇ ਸਾਰੀ ਇਹ ਕਾਰਵਾਈ ਹੋਊਗੀ, ਕੇਸ ਚੱਲਣਗੇ, ਫਿਰ ਇਹ ਆਈਸ ਦੇ ਡਿੱਕੇ ਆਉਣਗੇ ਤੇ ਫਿਰ ਡਿਪੋਰਟ ਹੋਣਗੇ। ਫਿਰ ਜਦੋਂ ਇਹ ਆਪਣੇ ਆਪਣੇ ਦੇਸ਼ ਵਾਪਸ ਜਾਣਗੇ ਤੇ ਉੱਥੇ ਜਾ ਕੇ ਫਿਰ ਇਹਨਾਂ ਦਾ ਉੱਥੇ ਵੀ ਜਲੂਸ ਨਿਕਲੂਗਾ। ਤੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿ ਇਹ ਤਾਣਾ ਬਾਣਾ ਸਾਰਾ ਕਿੱਧਰ ਨੂੰ ਜਾਂਦਾ ਪਿਆ। ਇਹਨਾਂ ਲੋਕਾਂ ਦੇ ਕਰਕੇ ਟਰੱਕਿੰਗ ਬਦਨਾਮ ਹੋਈ ਹੈ। ਤੁਸੀਂ ਕਈ ਵਾਰੀ ਸਵਾਲ ਚੁੱਕਦੇ ਆ ਨਾ ਕਿ ਭਾਈ ਅਸੀਂ ਤਾਂ ਬੜੇ ਸਿੱਧੇ ਸਾਦੇ ਬੰਦੇ ਆ, ਅਸੀਂ ਤਾਂ ਟਰੱਕ ਚਲਾਉਂਦੇ ਆ, ਸਾਨੂੰ ਕਾਹਤੋਂ ਇਮੀਗ੍ਰੇਸ਼ਨ ਤੰਗ ਕਰਦੀ ਹੈ, ਸਾਡੇ ਨਾਲ ਇਦਾਂ ਕਿਉਂ ਹੁੰਦਾ? ਬਾਈ ਜੀ ਉਹਨਾਂ ਕੰਪਨੀਆਂ ਦੇ ਮਾਲਕਾਂ ਨਾਲ ਜਾ ਕੇ ਗੱਲ ਕਰੋ ਜਿਨ੍ਹਾਂ ਦੇ ਇੰਨੇ ਇੰਨੇ ਮਹਿੰਗੇ ਲੋਡ ਜਿਹੜੇ ਆ ਚੱਕ ਕੇ ਤੇ ਇਹ ਲੋਕ ਖੁਰਦ-ਬੁਰਦ ਕਰ ਲੈਂਦੇ ਸੀਗੇ ਤੇ ਉਹਨਾਂ ਦਾ ਜਿਹੜਾ ਮਹਿੰਗਾ ਮਾਲ ਸੀਗਾ, ਫਿਰ ਇਹ ਕਹਿੰਦੇ ਚੋਰਾਂ ਦੇ ਕੱਪੜੇ ਤੇ ਡਾਂਗਾਂ ਦੇ ਗੱਜ ਇਹ ਸਸਤੇ ਭਾਅ ਕਾਲੇ ਬਾਜ਼ਾਰੇ ਵਿੱਚ ਵੇਚ ਕੇ ਤੇ ਇਹ ਡਾਲਰ ਕਮਾਉਂਦੇ ਸੀਗੇ। ਇੱਕ ਤਾਂ ਪੈਸੇ ਲੈਂਦੇ ਸੀਗੇ ਪਹਿਲਾਂ ਲੋਡ ਜਿਹੜਾ ਉਹ ਡਿਲੀਵਰ ਕਰਨ ਦੇ, ਫਿਰ ਇੰਸ਼ੋਰੈਂਸਾਂ ਕੋਲੋਂ ਵੀ ਪੈਸੇ ਲੈਂਦੇ ਸੀਗੇ, ਫਿਰ ਇਹ ਸਮਾਨ ਵੰਡ ਕੇ ਉਹ ਵੀ ਅੱਗੇ ਵੇਚਦੇ ਸੀਗੇ। ਤੇ ਦੇਖ ਲਓ ਹੁਣ ਤੁਸੀਂ ਇਹ ਸਾਰਾ ਤਾਣਾ ਬਾਣਾ ਕਿੱਧਰ ਨੂੰ ਜਾ ਰਿਹਾ। ਪਰ ਹੁਣ ਐਫ ਬੀ ਆਈ ਤੇ ਲੋਕਲ ਜਿਹੜੀ ਕੈਲੀਫੋਰਨੀਆ ਦੀ ਪੁਲਿਸ ਵਿਭਾਗ ਹੈ, ਉਹਨੇ ਸਾਰਾ ਕੱਚਾ ਚਿੱਠਾ ਜਿਹੜਾ ਸਾਹਮਣੇ ਰੱਖ ਦਿੱਤਾ। ਤੇ ਹੁਣ ਦੇਖ ਲਓ ਕਿ ਇਹ ਜਿਹੜੀ ਗੱਲ ਜਿਹੜੀ ਹੈ ਇਹ ਕਿਸ ਤਰੀਕੇ ਦੇ ਨਾਲ ਟਰੱਕਿੰਗ ਨੂੰ ਬਦਨਾਮ ਕਰਨ ਵਾਸਤੇ, ਟਰੱਕਾਂ ਵਾਲਿਆਂ ਨੂੰ ਬਦਨਾਮ ਕਰਨ ਵਾਲੀ ਗੱਲ ਹੈ, ਕਿਉਂਕਿ ਜਿਹੜੇ ਲੋਕ ਚੰਗੇ ਕੰਮ ਕਰਦੇ ਆ, ਵਧੀਆ ਕੰਮ ਕਰਦੇ ਆ, ਉਹਨਾਂ ਵੱਲ ਵੀ ਇਹ ਲੋਕ ਜਿਹੜੇ ਗੋਰੇ ਲੋਕ ਹੈ, ਇੱਥੋਂ ਦੇ ਲੋਕ ਹੈ, ਉਹ ਮਾੜੀ ਝਾਕਣੀ ਵੇਖਦੇ ਆ ਕਿ ਇਹ ਸਾਰੇ ਲੋਕ ਹੀ ਇਦਾਂ ਦੇ, ਸਾਰੇ ਪੰਜਾਬੀ ਡਰਾਈਵਰ ਹੀ ਇਦਾਂ ਦੇ ਆ।
ਬਿਲਕੁਲ ਜੀ, ਉਹ ਕਹਿੰਦੇ ਹੁੰਦੇ ਨਾ ਚੁਗਾਵਾਂ ਸਾਹਿਬ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਬਾਈ ਬੰਦਾ ਕਰ ਤਾਂ ਲੈਂਦਾ ਕਿ ਮੈਂ ਚਲੋ ਭਈ ਡਾਲਰ ਅ, ਸਸਤੇ ਤਰੀਕੇ ਦੇ ਨਾਲ, ਆਰਾਮ ਤਰੀਕੇ ਦੇ ਨਾਲ ਜਿਹੜਾ ਹੈ ਆਪ ਕਰ ਲੂੰਗਾ, ਆਪਣੇ ਵੱਲ ਨੂੰ ਖਿੱਚ ਲੂੰਗਾ, ਅਮੀਰ ਬਣ ਜੂੰਗਾ ਦਿਨਾਂ ਦੇ ਵਿੱਚ। ਪਰ ਜਦੋਂ ਬਿਪਤਾ ਬਣਦੀ ਹੈ ਤਾਂ ਫਿਰ ਸਾਰਾ ਪਰਿਵਾਰ, ਜਾਂ ਆਪਾਂ ਕਹਿ ਲਈਏ ਜਿਸ ਤਰੀਕੇ ਦੇ ਨਾਲ ਤੁਸੀਂ ਦੱਸ ਰਹੇ ਹੋ ਕਿ ਕਮਿਊਨਿਟੀ ਦੇ ਉੱਪਰ ਵੀ ਆਂਚ ਜਿਹੜੀ ਹੈ, ਜਾਂ ਦੂਜੇ ਲੋਕ- ਲੋਕਾਂ ਨੂੰ ਵੀ ਕਹਿੰਦੇ ਹੁੰਦੇ ਨਾ ਆਟੇ ਦੇ ਨਾਲ ਘੁਣ ਵੀ ਪਿਸਦਾ ਹੈ, ਤਾਂ ਬਾਕੀ ਲੋਕਾਂ ਦੇ ਉੱਪਰ ਨੂੰ ਵੀ ਇਸ ਸਖਤੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜੋ ਹਾਲਾਤ ਅਮਰੀਕਾ ਦੇ ਚੱਲ ਰਹੇ ਹੈਗੇ ਨੇ, ਜਿਸ ਤਰੀਕੇ ਦੇ ਨਾਲ ਇਮੀਗ੍ਰੈਂਟ ਦੇ ਉੱਪਰ ਪਹਿਲਾਂ ਹੀ ਟਰੰਪ ਸਾਹਿਬ ਸਖਤ ਹੈਗੇ ਨੇ, ਤੇ ਜਦੋਂ ਬਾਰਾਂ ਬੰਦਿਆਂ ਦੇ ਵਿੱਚੋਂ ਗਿਆਰਾਂ ਨਾਮ ਪੰਜਾਬੀਆਂ ਦੇ ਆਉਣਗੇ, ਫਿਰ ਕਿਹੜਾ ਇਹਨਾਂ ਨੂੰ ਫੁੱਲ ਪਾਊਗਾ ਜੀ? ਫਿਰ ਤੁਹਾਨੂੰ ਤਾਂ ਪਤਾ ਹੀ ਹੈ ਵੀ ਕਿਹੜੇ ਕਿਹੜੇ ਲਫ਼ਜ਼ਾਂ ਦੇ ਨਾਲ ਲੋਕਾਂ ਨੇ ਇਹਨਾਂ ਨੂੰ ਸੰਬੋਧਨ ਕਰਨਾ ਹੈ। ਤੇ ਬਾਕੀ ਬਾਈ ਸਿੱਖਣਾ ਤਾਂ ਇਹੀ ਹੈ, ਸਾਡੇ ਜਿੰਨੇ ਵੀ Punjab ਦੇ ਬਾਸ਼ਿੰਦੇ, Punjab ਦੇ ਨੌਜਵਾਨ ਅਮਰੀਕਾ ਦੀ ਧਰਤੀ ਤੇ ਆਏ ਆ, ਜਿਹੜੇ ਖਾਸ ਕਰਕੇ ਅੱਲ੍ਹੜ ਉਮਰ ਦੇ ਵਿੱਚ ਹੈਗੇ ਨੇ, ਜਿਹੜੇ ਕਹਿੰਦੇ ਨੇ ਕਿ ਜਲਦੀ ਜਲਦੀ ਅਸੀਂ ਡਾਲਰ ਕਮਾ ਲਈਏ, ਪਿੱਛੇ ਵੀ ਸੁਖਾਲੇ ਕਰ ਲਈਏ, ਤਾਂ ਇੱਧਰ ਵੀ ਦਿਨਾਂ ਦੇ ਵਿੱਚ ਵੱਡੀਆਂ ਗੱਡੀਆਂ ਤੇ ਵੱਡੀਆਂ ਵੱਡੇ ਵੱਡੇ ਘਰ ਲੈ ਲਈਏ, ਉਹਨਾਂ ਦੇ ਲਈ ਇਹ ਚੀਜ਼ ਸਿੱਖਣ ਦੀ ਜ਼ਰੂਰ ਜ਼ਰੂਰਤ ਹੈਗੀ ਹੈ ਕਿ ਬਾਈ ਜੀ ਮਿਹਨਤ ਕਰੋ, ਮਿਹਨਤ ਦੇ ਨਾਲ ਅੱਗੇ ਵਧੋ, ਤਾਂ ਜੋ ਤੁਸੀਂ ਆਪਣੇ ਪਰਿਵਾਰ ਦਾ, ਆਪਣਾ ਨਾਮ ਤੇ ਆਪਣੀ ਕਮਿਊਨਿਟੀ ਦਾ ਨਾਮ ਵੀ ਅੱਗੇ ਲੈ ਕੇ ਜਾਓ। ਜੇਕਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰਕੇ, ਜਿਸ ਤਰ੍ਹਾਂ ਦੇ ਹੱਥਕੰਡੇ ਬਣਾ ਕੇ ਤੁਸੀਂ ਅਮੀਰ ਹੋਣ ਦੀ ਕੋਸ਼ਿਸ਼ ਕਰੋਗੇ, ਤਾਂ ਇੱਕ ਦਿਨ ਪੁਲਿਸ ਦੇ ਅੜਿੱਕੇ, ਐਫ ਬੀ ਆਈ ਦੇ ਅੜਿੱਕੇ ਆ ਜ਼ਰੂਰ ਜਾਣਾ ਹੈਗਾ। ਭਾਰਤ ਦੇ ਵਾਂਗ ਇੱਥੇ ਕਾਨੂੰਨ ਨਹੀਂ ਹੈਗਾ ਕਿ ਜਿੱਦਾਂ ਆਪਾਂ ਕਹਿੰਦੇ ਹਾਂ ਕਿ ਮੋਮ ਦੇ ਨੱਕ ਵਰਗਾ ਕਾਨੂੰਨ ਹੈ, ਜਿੱਧਰ ਨੂੰ ਮਰਜ਼ੀ ਮਰੋੜ ਦਿਓ। ਇੱਥੇ ਕਾਨੂੰਨ ਜਿਹੜਾ ਸਾਰਿਆਂ ਦੇ ਲਈ ਇੱਕੋ ਬਰਾਬਰ ਹੈ, ਤੇ ਤੁਸੀਂ ਵੀ ਕਿਤੇ ਨਾ ਕਿਤੇ ਅੜਿੱਕੇ ਦੇ ਵਿੱਚ ਆ ਸਕਦੇ ਹੋ। ਇਸ ਕਰਕੇ ਮਿਹਨਤ ਕਰੋ, ਮਿਹਨਤ ਕਰਨ ਦੇ ਲਈ ਇੱਥੇ ਆਏ, ਮਿਹਨਤ ਤੋਂ ਭੱਜੋ ਨਾ। ਇਸ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ ਅਮੀਰ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਨਾ ਕਰੋ। ਬਹੁਤ ਬਹੁਤ ਸ਼ੁਕਰੀਆ ਚੁੰਗਾਵਾਂ ਸਾਹਿਬ ਤੁਸੀਂ ਜੀ।
ਬਿਲਕੁਲ ਝੰਡ ਸਾਹਿਬ, ਮੈਂ ਜਾਂਦੇ ਜਾਂਦੇ ਇਹਦੇ ਵਿੱਚ ਐਡ ਕਰ ਦਿੰਦਾ ਆ ਕਿ ਦੇਖੋ ਜੀ, ਇਹ ਕਾਲੀਆਂ ਭੇਡਾਂ ਜਿਹੜੀਆਂ ਉਹ ਜ਼ਰੂਰ ਨੰਗੀਆਂ ਹੋਣੀਆਂ ਚਾਹੀਦੀਆਂ, ਜਿਨ੍ਹਾਂ ਕਰਕੇ ਪੂਰੀ ਟਰੱਕਿੰਗ ਇੰਡਸਟਰੀ ਦੀ ਜਿਹੜੀ ਉਹ ਬਦਨਾਮੀ ਹੋਈ ਹੈ ਤੇ ਹੋ ਰਹੀ ਹੈ, ਕਿਉਂਕਿ ਉਹ ਲੋਕ ਜਿਹੜੇ ਦਹਾਕਿਆਂ ਤੋਂ ਦਹਾਕਿਆਂ ਤੋਂ ਇੱਥੇ ਟਰੱਕਿੰਗ ਕੰਪਨੀਆਂ ਚਲਾ ਰਹੇ ਆ, ਜੇ ਕਿਸੇ ਨੂੰ ਚਾਲੀ ਸਾਲ ਹੋ ਗਏ, ਪੰਜਾਹ ਸਾਲ ਹੋ ਗਏ, ਕਈਆਂ ਨੂੰ ਹਜੇ ਦਸ ਵੀਹ ਸਾਲ, ਪੰਦਰਾਂ ਸਾਲ, ਪੰਜ ਸਾਲ ਹੋਏ ਆ ਜਾਂ ਦੋ ਚਾਰ ਸਾਲ ਹੋਏ ਆ।
ਬਿਲਕੁਲ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹ ਉਹਨਾਂ ਲੋਕਾਂ ਦੀ ਵੀ ਜਿਹੜੀ ਕੀਤੀ ਕਤਰੀ ਆ ਖੂਹ ਵਿੱਚ ਪਾਈ ਜਾਂਦੇ ਆ। ਇਹੋ ਜਿਹੇ ਲੋਕ ਜਿਹੜੇ ਨਵੇਂ ਨਵੇਂ ਆਏ ਆ ਇੱਥੇ ਆਣ ਕੇ ਉਹਨਾਂ ਗਰੋਹਾਂ ਦੇ ਨਾਲ ਰਲ ਗਏ ਜਿਹੜੇ ਰਾਤੋਂ ਰਾਤ ਕਹਿੰਦੇ ਆ ਲੈ ਇਹਨਾਂ ਨੂੰ ਤਾਂ ਟਰੱਕਿੰਗ ਕਰਨੀ ਨਹੀਂ ਆਉਂਦੀ, ਚੁੱਪ ਕਰਕੇ ਬਾਈ ਜੀ ਏਦਾਂ ਟਰੱਕਿੰਗ ਕੰਪਨੀ ਖੋਲੋ ਤੇ ਵੱਡੀਆਂ ਕੰਪਨੀਆਂ ਦੇ ਲੋਡ ਚੱਕੋ, ਇੱਧਰ ਉੱਧਰ ਸੁੱਟ ਦਿਓ। ਇੰਸ਼ੋਰੈਂਸਾਂ ਹੈਗੀਆਂ ਨਾ ਪੇ ਕਰਨ ਵਾਸਤੇ, ਹਾਂਜੀ ਇੰਸ਼ੋਰੈਂਸਾਂ ਹੈਗੀਆਂ, ਇੰਸ਼ੋਰੈਂਸਾਂ ਪੈਸੇ ਦੇ ਦਿੰਦੀਆਂ, ਪਰ ਫਿਰ ਜਿਹੜੇ ਬੰਦੇ ਨੇ ਪੈਸੇ ਦੇਣੇ ਆ ਨਾ ਜਿਹੜੀ ਇੰਸ਼ੋਰੈਂਸ ਨੇ, ਉਹ ਫਿਰ ਬਾਈ ਜੀ ਪਿੱਛੇ ਵੀ ਪੈ ਜਾਂਦੇ ਆ, ਫਿਰ ਤੁਹਾਡੇ ਘਰ ਤੱਕ ਜਾਂਦੇ ਆ, ਇੰਡੀਆ ਤੱਕ ਜਾਂਦੇ ਆ ਦੇਖਣ ਵਾਸਤੇ ਕਿ ਤੁਸੀਂ ਕਰਦੇ ਕੀ ਪਏ ਆ। ਤੁਹਾਡਾ ਸਾਰਾ ਫਿਰ ਚਿੱਠਾ ਜਿਹੜਾ ਆ ਉਹ ਖੋਲ੍ਹਦੇ ਆ, ਕਦੋਂ ਤੋਂ ਤੁਸੀਂ ਲੱਗੇ ਹੋਏ ਆ। ਇਹੋ ਜਿਹੀਆਂ ਕਾਲੀਆਂ ਭੇਡਾਂ ਨੂੰ ਮਿਸਾਲੀ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਤਾਂ ਕਿ ਜਿਹੜੇ ਕਮਿਊਨਿਟੀ ਦਾ ਨਾਂ ਬਦਨਾਮ ਕਰਦੇ ਆ ਉਹਨਾਂ ਲੋਕਾਂ ਦੇ ਨਾਲ ਇਹੋ ਜਿਹੀ ਕੋਈ ਵੀ ਢਿੱਲ ਨਹੀਂ ਹੋਣੀ ਚਾਹੀਦੀ ਤੇ ਨਾ ਹੀ ਕਿਸੇ ਕਮਿਊਨਿਟੀ ਮੈਂਬਰ ਨੂੰ ਹੁਣ ਇਹ ਗੱਲ ਕਹਿਣੀ ਚਾਹੀਦੀ ਆ ਬਾਈ ਜੀ ਤੁਸੀਂ ਇਹੋ ਜਿਹੇ ਬੰਦਿਆਂ ਦੇ ਪੰਜਾਬੀਆਂ ਦੇ ਨਾਮ ਕਿਉਂ ਲੈਂਦੇ ਹੋ ਆਪਣੀਆਂ ਖਬਰਾਂ ਦੇ ਵਿੱਚ। ਜੇ ਤੁਸੀਂ ਗੱਲ ਨਹੀਂ ਕਰੋਗੇ ਤੇ ਜਿਹੜਾ ਅੰਗਰੇਜ਼ੀ ਮੀਡੀਆ ਜਿਹੜਾ ਇੱਥੋਂ ਦਾ, ਜਿਹੜਾ ਤੁਹਾਡੇ ਫੋਟੋਆਂ ਵੀ ਲਾ ਕੇ ਬੈਠਾ, ਐਫ ਬੀ ਆਈ ਦੀ ਚੱਲ ਜਾਓ ਵੈਬਸਾਈਟ ਤੇ, ਤੁਹਾਨੂੰ ਸਾਰਿਆਂ ਦੀਆਂ ਫੋਟੋਆਂ ਦੇ ਨਾਮ ਨਾਲ ਮਿਲ ਜਾਣਗੇ। ਹਜੇ ਅਸੀਂ ਫੋਟੋਆਂ ਤੇ ਨਹੀਂ ਲਾਉਣੀਆਂ, ਨਾਮ ਹੀ ਦੱਸੇ ਆ। ਪਰ ਜੇ ਗੱਲ ਕਰੀਏ ਕਿ ਇਹ ਕੋਈ ਜਿਹੜਾ ਕਾਰਾ ਜਿਹੜਾ ਪਿਛਲੇ ਅੱਠ ਦਸ ਸਾਲਾਂ ਦੇ ਵਿੱਚ, ਖਾਸ ਕਰਕੇ ਪਿਛਲੇ ਪੰਜ ਸਾਲਾਂ ਦੀ ਇਹਨਾਂ ਤੇ ਗੱਲ ਕੀਤੀ ਹੈ, ਪਰ ਵੱਡੇ ਪੱਧਰ ਤੇ ਜਿਹੜਾ ਹੋ ਰਿਹਾ ਸੀ ਹੁਣ ਇਹ ਸਾਰਾ ਗਰੋਹ ਜਿਹੜਾ ਫੜਿਆ ਗਿਆ। ਤੇ ਬਾਈ ਜੀ ਅੱਗੇ ਦੇਖੋ ਕੀ ਹੁੰਦਾ ਆ। ਪਰ ਹਾਂ, ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਕਿ ਇਹ ਉਹੀ ਕਾਲੀਆਂ ਭੇਡਾਂ ਨੇ ਜਿਹੜੀਆਂ ਟਰੱਕਿੰਗ ਇੰਡਸਟਰੀ ਨੂੰ ਤੇ ਪੰਜਾਬੀਆਂ ਨੂੰ ਵੱਡੇ ਪੱਧਰ ਤੇ ਜਿਹੜਾ ਉਹ ਬਦਨਾਮੀ ਖੱਟ ਕੇ ਦੇ ਰਹੀਆਂ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਰਹੀਆਂ।